ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਏਕ ਤੇ ਇੱਕ, ਜਿੱਥੇ ਕੱਕੇ ਨੂੰ ਔਂਕੜ ਆ ਗਿਆ ਉੱਥੇ ਭਾਵ ਹੈ ਇਕਲੌਤਾ ਪਰਮਾਤਮਾ। ਜਦੋਂ ਇੱਕ ਦੇ ਕੱਕੇ ਨੂੰ ਸਿਹਾਰੀ ਆ ਗਈ ਤਾਂ ਉਹਦਾ ਭਾਵ ਹੁੰਦਾ ਜੀ ਬਹੁਤੇ, ਬਹੁਵਚਨ ਇੱਕ ਹੈ ਜੀ ਉਹ। ਜਿਵੇਂ ਇੱਕ ਆਵੇ ਇੱਕ ਜਾਹੇ ਉੱਠ ਰਖੀਐ ਨਾਮ ਸਲਾਰ। ਇੱਕ ਆਵੇ, ਕਈ ਉਹ ਨੇ ਜਿਹੜੇ ਆ ਜਾਂਦੇ ਨੇ, ਇੱਕ ਜਾਹੇ ਉੱਠ, ਕਈ ਉਹ ਨੇ ਜਿਹੜੇ ਰੋਜ਼-ਰੋਜ਼ ਤੁਰਦੇ ਜਾ ਰਹੇ ਨੇ। ਕੈਟਾਗਰਾਈਜ਼ ਕਰਕੇ ਉਹਨੂੰ ਇੱਕ ਕਹਿ ਦਿੰਦੇ ਆ। ਇੱਕ ਗੁਰਦੁਆਰੇ ਆ ਕੇ ਬਹਿ ਗਏ, ਇੱਕ ਅਜੇ ਤੱਕ ਸੁੱਤੇ ਪਏ ਨੇ। ਹੁਣ ਉੱਥੇ ਵੀ ਇੱਕ ਵਚਨ ਦੀ ਗੱਲ ਨਹੀਂ ਹੋ ਰਹੀ, ਇੱਥੇ ਵੀ ਇੱਕ ਵਚਨ ਦੀ ਗੱਲ ਨਹੀਂ ਹੋ ਰਹੀ, ਇੱਥੇ ਸਮੂਹ ਦੀ ਗੱਲ ਹੋ ਰਹੀ ਹੈ। ਇੱਥੇ ਕੱਕੇ ਨੂੰ ਔਂਕੜ ਹੈ, ਇੱਥੇ ਕੇਵਲ ਇੱਕ ਪਰਮਾਤਮਾ ਦੀ ਗੱਲ ਹੋ ਰਹੀ ਹੈ। ਹਰ ਏਕ ਨਿਰੰਜਨ ਗਾਈਐ। ਹਰ ਰਾਰੇ ਨੂੰ ਸਿਹਾਰੀ ਹੈ, ਇਹਦਾ ਭਾਵ ਹੈ ਹਰੀ।